ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। punjab ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ, ਵਰਲਡ ਕਲਾਸ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਰਣੋਂ ਭਾਵੇ।
ਸਤਿ ਸ੍ਰੀ ਅਕਾਲ। ਔਰ ਯੂਨੀਵਰਸਿਟੀ ਦੇ ਵਿੱਚ ਸੰਗਤ ਨੂੰ ਪੁੱਛ-ਪੁੱਛ ਕੇ ਕਿ ਕਿਹੜੇ-ਕਿਹੜੇ ਸਬਜੈਕਟ ਰੱਖਣੇ ਨੇ, ਕੀ ਕੀ ਪੜ੍ਹਾਇਆ ਜਾਣਾ ਚਾਹੀਦਾ। ਨਹੀਂ ਤਾਂ ਅਸੀਂ ਗੁਰੂਆਂ ਦੇ ਐਮਬੀਡੀ ਗਾਈਡਾਂ 'ਚ ਲੇਖ ਹੀ ਪੜ੍ਹਦੇ ਰਹੇ ਹਾਂ 10 ਨੰਬਰ ਦੇ ਬਸ, ਹੋਰ ਸਾਨੂੰ ਕੁਝ ਨਹੀਂ ਪੜ੍ਹਾਇਆ ਜੀ। ਇਹ ਤੋਂ ਬਾਅਦ ਉੱਥੇ ਚੇਅਰ ਸਥਾਪਿਤ ਹੋਵੇ, ਉੱਥੇ ਗੁਰੂਆਂ ਦੀ ਬਾਣੀ ਦਾ ਉੱਥੇ ਤਰਜਮਾ ਹੋਵੇ, ਦੁਨੀਆ ਭਰ ਦੀਆਂ ਬੋਲੀਆਂ 'ਚ ਤਰਜਮਾ ਹੋਵੇ। ਤਿੰਨੇ ਸ਼ਹਿਰਾਂ ਦੇ ਵਿੱਚ, ਅੰਮ੍ਰਿਤਸਰ ਸਾਹਿਬ ਪੂਰਾ ਸ਼ਹਿਰ, ਤਲਵੰਡੀ ਸਾਬੋ ਪੂਰਾ ਸ਼ਹਿਰ ਤੇ ਅਨੰਦਪੁਰ ਸਾਹਿਬ, ਤੁਹਾਨੂੰ ਫ੍ਰੀ ਦੇ ਵਿੱਚ ਈ ਰਿਕਸ਼ਾ ਜਾਂ ਮਿੰਨੀ ਬੱਸਾਂ ਜਾਂ ਜੋ ਵੀ ਲੋਕਲ ਸਰਵਿਸ ਚੱਲੂਗੀ, ਉਹ ਬਿਲਕੁਲ ਮੁਫਤ ਹੋਊਗੀ। ਜਿੱਥੋਂ ਮਰਜ਼ੀ ਚੜੋ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਉਤਰੋ, ਉੱਥੋਂ ਜਿੱਥੇ ਮਰਜ਼ੀ ਜਾਣਾ ਹੈ, ਸਾਰੇ ਜਿਹੜਾ ਖਰਚਾ ਉਹਨਾਂ ਦਾ, ਉਹ ਜਿਹੜੇ ਈ ਰਿਕਸ਼ਿਆਂ ਦਾ ਜਾਂ ਬੱਸਾਂ ਦਾ ਜਾਂ ਉਹ ਸਰਕਾਰ ਚੱਲੂਗੀ ਜੀ। ਤੁਸੀਂ ਕੁਝ ਨਹੀਂ ਕਰਨਾ ਜੀ। ਤੁਸੀਂ ਇੱਥੇ ਆ ਜਿਓ, ਤੁਹਾਡੀ ਜੇਬ 'ਚ ਭਾਵੇਂ ਪੈਸੇ ਨਾ ਵੀ ਹੋਣ, ਤਾਂ ਵੀ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਹੋਣਗੇ। ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ, ਵਰਲਡ ਕਲਾਸ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਰਣੋਂ ਭਾਵੇ।
ਸਤਿ ਸ੍ਰੀ ਅਕਾਲ। ਔਰ ਯੂਨੀਵਰਸਿਟੀ ਦੇ ਵਿੱਚ ਸੰਗਤ ਨੂੰ ਪੁੱਛ-ਪੁੱਛ ਕੇ ਕਿ ਕਿਹੜੇ-ਕਿਹੜੇ ਸਬਜੈਕਟ ਰੱਖਣੇ ਨੇ, ਕੀ ਕੀ ਪੜ੍ਹਾਇਆ ਜਾਣਾ ਚਾਹੀਦਾ। ਨਹੀਂ ਤਾਂ ਅਸੀਂ ਗੁਰੂਆਂ ਦੇ ਐਮਬੀਡੀ ਗਾਈਡਾਂ 'ਚ ਲੇਖ ਹੀ ਪੜ੍ਹਦੇ ਰਹੇ ਹਾਂ 10 ਨੰਬਰ ਦੇ ਬਸ, ਹੋਰ ਸਾਨੂੰ ਕੁਝ ਨਹੀਂ ਪੜ੍ਹਾਇਆ ਜੀ। ਇਹ ਤੋਂ ਬਾਅਦ ਉੱਥੇ ਚੇਅਰ ਸਥਾਪਿਤ ਹੋਵੇ, ਉੱਥੇ ਗੁਰੂਆਂ ਦੀ ਬਾਣੀ ਦਾ ਉੱਥੇ ਤਰਜਮਾ ਹੋਵੇ, ਦੁਨੀਆ ਭਰ ਦੀਆਂ ਬੋਲੀਆਂ 'ਚ ਤਰਜਮਾ ਹੋਵੇ। ਤਿੰਨੇ ਸ਼ਹਿਰਾਂ ਦੇ ਵਿੱਚ, ਅੰਮ੍ਰਿਤਸਰ ਸਾਹਿਬ ਪੂਰਾ ਸ਼ਹਿਰ, ਤਲਵੰਡੀ ਸਾਬੋ ਪੂਰਾ ਸ਼ਹਿਰ ਤੇ ਅਨੰਦਪੁਰ ਸਾਹਿਬ, ਤੁਹਾਨੂੰ ਫ੍ਰੀ ਦੇ ਵਿੱਚ ਈ ਰਿਕਸ਼ਾ ਜਾਂ ਮਿੰਨੀ ਬੱਸਾਂ ਜਾਂ ਜੋ ਵੀ ਲੋਕਲ ਸਰਵਿਸ ਚੱਲੂਗੀ, ਉਹ ਬਿਲਕੁਲ ਮੁਫਤ ਹੋਊਗੀ। ਜਿੱਥੋਂ ਮਰਜ਼ੀ ਚੜੋ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਉਤਰੋ, ਉੱਥੋਂ ਜਿੱਥੇ ਮਰਜ਼ੀ ਜਾਣਾ ਹੈ, ਸਾਰੇ ਜਿਹੜਾ ਖਰਚਾ ਉਹਨਾਂ ਦਾ, ਉਹ ਜਿਹੜੇ ਈ ਰਿਕਸ਼ਿਆਂ ਦਾ ਜਾਂ ਬੱਸਾਂ ਦਾ ਜਾਂ ਉਹ ਸਰਕਾਰ ਚੱਲੂਗੀ ਜੀ। ਤੁਸੀਂ ਕੁਝ ਨਹੀਂ ਕਰਨਾ ਜੀ। ਤੁਸੀਂ ਇੱਥੇ ਆ ਜਿਓ, ਤੁਹਾਡੀ ਜੇਬ 'ਚ ਭਾਵੇਂ ਪੈਸੇ ਨਾ ਵੀ ਹੋਣ ਤਾਂ ਵੀ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਹੋਣਗੇ।